ਕੂਲਰ ਦੇ ਰੇਟ ਦੇ ਵਿੱਚ AC ਮਿਲ ਜੂਗਾ ਤੁਹਾਨੂੰ। ਲਓ ਜੀ, ਖੋਲੋ ਇਹਨੂੰ।
ਮੇਰੇ ਨੂੰ ਵੀ ਇਹ ਪਹਿਲੀ ਵਾਰ ਮਾਲ ਮਿਲਿਆ ਇਹ ਜਾਂ ਵੇਚਿਆ ਤਾਂ ਪਹਿਲਾਂ ਵੀ ਲਾਂਭਾ ਉਹਦਾ ਵੀ ਨਹੀਂ, ਪਰ ਇਹਦਾ ਜਮੀ ਨਹੀਂ ਆਉਂਦਾ ਹੈਗਾ ਲਾਂਭਾ।
ਹਾਂਜੀ, ਠੀਕ ਆ।
ਲੈ ਦੇਖੋ,
ਲੈ ਵੀ ਮਿੱਤਰੋ, ਤੁਹਾਨੂੰ ਖੋਲ ਕੇ ਦਿਖਾਉਣਾ ਹੈਗਾ ਆਪਾਂ AC, ਦੇਖ ਸਕਦੇ ਹੋ ਬਈ ਵਿੱਚੋਂ ਜਮੇ ਹੀ ਨਵਾਂ AC ਹੈਗਾ ਨਾ।
ਜਿਹੜੇ ਉਹ ਜਰਨਲ ਤੇ ਮਿਤਸੂਬਿਸ਼ੀ ਦਾ ਗਾ ਸੋਲਾਂ ਹਜ਼ਾਰ ਰੁਪਏ ਦਾ ਪੀਸ ਦੇ ਦਾਂਗੇ, ਜਿਵੇਂ ਜਿਵੇਂ ਪਿਆ ਗਾ।
ਹਾਂਜੀ, ਸੋਲਾਂ ਹਜ਼ਾਰ ਰੁਪਏ ਦਾ ਜੀ। ਹੋਊਗੀ।
ਨਾਮ ਪੁਰਾਣਿਆਂ ਦਾ ਪਰ ਨਵਿਆਂ ਵਰਗੇ ਨੇ। ਠੀਕ ਹੈ।
ਅੱਛਾ ਜੀ। ਲੈ ਵੀ ਮਿੱਤਰੋ, ਲਗਭਗ ਚਾਲੀ ਤੋਂ ਪੰਜਾਹ ਪੀਸ ਏਸੀਆਂ ਦੇ ਦੁਬਾਰੇ ਆ ਚੁੱਕੇ ਨੇ ਬਾਈ। ਪਹਿਲਾਂ ਜਿਹੜੇ AC ਆਏ ਸੀਗੇ ਬਾਈ, ਇੱਕ ਦੋ ਦਿਨਾਂ ਦੇ ਵਿੱਚ ਹੀ ਖਾਲੀ ਹੋ ਗਏ ਸੀਗੇ ਤੇ ਦੁਬਾਰੇ ਮਾਲ ਬਾਈ ਆ ਚੁੱਕਾ ਹੈਗਾ। ਖੜਿਆਂਗੇ ਸ਼ਹਿਰ ਧੂਰੀ ਘੇਰੂ ਰੋਡ ਦੇ ਉੱਤੇ ਤੇ ਫੌਜੀ ਸਾਹਿਬ ਆਪਣੇ ਕੋਲ ਨੇ, ਗੱਲਬਾਤ ਕਰ ਦਾਂਗੇ। ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਆ ਗਏ ਸੀ ਫਿਰ ਦੁਬਾਰੇ ਜੀ?
ਆ ਗਏ ਵੀਰੇ, ਆ ਗਏ ਹੈਂ।
ਬਾਹਲੀ ਜ਼ਿਆਦਾ ਵੇਟ ਕਰਾਈ ਲੋਕਾਂ ਦੀ ਜੀ, ਇੰਨੇ ਫੋਨ ਆਏ ਨਾ ਜੀ ਮੈਨੂੰ ਵੀ AC ਲੈ ਕੇ ਆਓ ਦੁਬਾਰੇ ਜੀ।
ਚਲੋ ਹੂੰ ਮਿਲਦੇ ਨਹੀਂ ਨਾ ਹੁਣ, ਲੱਭਣੇ ਪੈਂਦੇ ਨੇ ਵੀ ਜਾ ਕੇ ਨਾ।
ਠੀਕ ਹੈ ਜੀ। ਕੁਆਲਿਟੀ ਕਿਵੇਂ ਆ ਗਈ ਅੱਜ ਵਾਲੇ ਏਸੀਆਂ ਦੀ?
ਕੁਆਲਿਟੀ ਵੀਰੇ ਖੋਲ ਕੇ ਦੇਖੋ ਤੁਸੀਂ।
ਖੋਲ ਕੇ ਦਿਖਾਓਗੇ?
ਠੀਕ ਆ। ਮੇਰੇ ਨੂੰ ਵੀ ਇਹ ਪਹਿਲੀ ਵਾਰ ਮਾਲ ਮਿਲਿਆ ਇਹ ਜਾਂ ਵੇਚਿਆ ਤਾਂ ਪਹਿਲਾਂ ਵੀ ਲਾਂਭਾ ਉਹਦਾ ਵੀ ਨਹੀਂ, ਪਰ ਇਹਦਾ ਜਮੀ ਨਹੀਂ ਆਉਂਦਾ ਹੈਗਾ ਲਾਂਭਾ।
ਹਾਂਜੀ, ਠੀਕ ਆ।
ਲੈ ਦੇਖੋ,
ਲੈ ਵੀ ਮਿੱਤਰੋ, ਤੁਹਾਨੂੰ ਖੋਲ ਕੇ ਦਿਖਾਉਣਾ ਹੈਗਾ ਆਪਾਂ AC, ਦੇਖ ਸਕਦੇ ਹੋ ਬਈ ਵਿੱਚੋਂ ਜਮੇ ਹੀ ਨਵਾਂ AC ਹੈਗਾ ਨਾ।
ਠੀਕ ਆ ਜੀ, ਦੋ ਟਨ ਦਾ AC ਹੈ।
ਇੱਕ ਆਹ ਖੋਲੀ ਆਪਾਂ ਹੋਰ AC ਖੋਲ ਕੇ ਦਿਖਾਵਾਂਗੇ ਬਈ ਤੁਹਾਨੂੰ ਅੱਜ AC ਹਨਾ, ਤੇ ਰੇਟ ਵੀ ਦੱਸਾਂਗੇ ਜਮਾ ਸਸਤਾ।
ਹਾਂ, ਕੋਈ ਵੀ ਜਿਹੜਾ ਵਾ।
ਤੁਹਾਨੂੰ ਨਵਾਂ AC ਲੈਣ ਦੀ ਲੋੜ ਨਹੀਂ ਹੈਗੀ, ਕੂਲਰ ਦੇ ਰੇਟ ਦੇ ਵਿੱਚ AC ਮਿਲ ਜੂਗਾ ਤੁਹਾਨੂੰ। ਲਓ ਜੀ, ਖੋਲੋ ਇਹਨੂੰ। ਵੋਲਟਾਸ ਦਾ AC ਆ ਬਈ, ਦੇਖ ਸਕਦੇ ਹੋਗੇ। ਲੈ ਲੈ ਵੀ ਦਿਖਾ ਦੇ, ਨਾਲ ਮਿਲੂਗਾ ਜੀ ਰਿਮੋਟ ਤੇ ਜਮਾ ਸਾਫ਼ ਪਿਆ ਸੀ, ਚੈੱਕ ਕਰਾ ਦੇ ਬਈ ਮਿੱਤਰਾ, ਦੇਖ ਸਕਦੇ ਹੋਗੇ।
ਲਓ ਜੀ, ਕੋਈ ਟਾਂਕਾ ਟੂੰਕਾ ਸਭ ਚੀਜ਼ ਦੀ ਗਰੰਟੀ ਆਪਣੀ ਇਹ ਚੀਜ਼ ਦੀ।
ਹਾਂ ਜੀ, ਜਮੀ ਗਾਰੰਟੀ ਹੋਊ, ਸਹੀ ਗੱਲ ਹੈ ਜੀ।
ਠੀਕ ਆ ਜੀ।
ਕਿਹੜੀ ਕਿਹੜੇ ਆਪਣੇ ਕੋਲ AC ਹੈਗੇ ਨੇ ਅੱਜ ਕੱਲ੍ਹ?
ਵੀਰੇ ਇਸ ਟਾਈਮ ਮੇਰੇ ਕੋਲੇ ਜ਼ਿਆਦਾ ਵੋਲਟਾਸ, ਠੀਕ ਆ ਜੀ, ਇੱਕ ਟਨ ਦਾ, ਡੇਢ ਟਨ ਦਾ, ਠੀਕ ਆ, ਦੋ ਟਨ ਦੇ, ਹੋਰ ਪਲੱਸ ਐਲ ਜੀ ਸੈਮਸੰਗ ਹੋ ਗਿਆ, ਔਰ ਇੱਕ ਟਨ ਦੇ ਵਿੱਚ ਓ ਜਰਨਲ ਹੋ ਗਿਆ, ਓ ਜਰਨਲ ਵੀ ਆ ਗਿਆ ਜੀ।
ਹਾਂਜੀ ਹਾਂਜੀ, ਦੋ ਟਨ ਦੇ। ਹੂੰ ਹਾਂਜੀ, ਉਹ ਜਰਨਲ ਵੀ ਆ ਗਿਆ ਜੀ। ਇਹ ਵੀ ਉਹ ਜਰਨਲ ਆ ਗਿਆ, ਮਿਤਸੂਬਿਸ਼ੀ ਆ ਗਿਆ ਨਾ ਜੀ।
ਠੀਕ ਆ ਜੀ, ਮਿਤਸੂਬਿਸ਼ੀ ਆ ਗਿਆ। ਦੇਖ, ਇਹ ਵੀ ਖੋਲ ਕੇ ਦਿਖਾ ਦਿੰਦੇ ਆ
ਲਿਆ ਲਿਆ ਵੀ ਉਰੇ ਲਿਆ। ਲੈ ਵੀ ਮਿੱਤਰੋ, ਆਹ ਨਾ ਟੌਪ ਦੇ AC ਜਮਾ ਜੀ। ਇਹ ਮੈਨੂੰ ਲੱਗਦਾ ਵੀ ਬਾਜ਼ਾਰ ਚ ਹੋਊਗਾ ਲਗਭਗ ਸੱਠ ਉੱਠ ਹਜ਼ਾਰ ਦੇ ਸੀ ਹਨਾ ਜੀ।
ਆਰਾਮ ਨਾਲ ਜੀ, ਆਰਾਮ ਨਾਲ।
ਤੇ ਆਪਣੇ ਕੋਲੇ ਕਿੰਨੇ ਰੁਪਏ ਦਾ ਮਿਲੂਗਾ ਜੀ ਇਹ ਵਾਲਾ?
ਵੀਰੇ ਇਹ ਆਪਾਂ ਤੁਹਾਨੂੰ ਜਿਹੜੇ ਓ ਜਰਨਲ ਤੇ ਮਿਤਸੂਬਿਸ਼ੀ ਦਾ ਗਾ ਸੋਲਾਂ ਹਜ਼ਾਰ ਰੁਪਏ ਦਾ ਪੀਸ ਦੇ ਦਾਂਗੇ, ਜਿਵੇਂ ਜਿਵੇਂ ਪਿਆ ਗਾ।
ਹਾਂਜੀ, ਸੋਲਾਂ ਹਜ਼ਾਰ ਰੁਪਏ ਦਾ ਜੀ। ਲੈ ਵੀ ਸੱਠ ਪੈਂਹਠ ਹਜ਼ਾਰ ਰੁਪਏ ਵਾਲਾ AC ਸਿਰਫ ਤੁਹਾਨੂੰ ਸੋਲਾਂ ਹਜ਼ਾਰ ਚ ਮਿਲੂਗਾ ਜੀ।
ਠੀਕ ਆ। ਇਹਦੇ 'ਚ ਦੋ ਚੀਜ਼ਾਂ ਇਹ ਨੇ, ਔਰ ਇੱਕ ਇਨਡੋਰ ਹੋ ਗਿਆ, ਇੱਕ ਆਊਟਡੋਰ ਹੋ ਗਿਆ।
ਠੀਕ ਹੈ ਜੀ। ਹਾਂਜੀ, ਦਿਖਾਇਓ ਖੋਲ ਕੇ ਜੀ, ਕੀ ਗੱਲਬਾਤ ਹੈਗੀ।
ਠੀਕ ਆ ਜੀ।
ਲੈ ਵੀ ਤੁਹਾਨੂੰ ਵਿੱਚੋਂ ਦਿਖਾ ਦਈਏ ਆਪਾਂ। ਲੈ ਵੀ ਜਮੀ ਸਾਫ਼ ਪਿਆ ਬਈ ਅਸੀਂ ਦੇਖ, ਬਿਨਾਂ ਕਿਸੇ ਟਾਂਕੇ ਟੱਲੇ ਤੋਂ ਜੀ, ਜਮਾ AC ਸਾਫ਼ ਆ ਬਈ, ਦੇਖ ਸਕਦੇ ਹੋਗੇ।
ਦੇਖੋ,
ਆਊਟਡੋਰ ਵੀ ਪੂਰੇ ਸਾਫ਼ ਪਏ ਨੇ, ਦੇਖ ਸਕਦੇ ਹੋ। ਲਗਭਗ ਆਪਣੇ ਕੋਲ ਚਾਲੀ ਪੰਤਾਲੀ ਪੀਸ ਹੈਗੇ ਨੇ ਨਾ ਬਈ ਇਸ ਟਾਈਮ ਜੀ।
ਹਾਂ ਜੀ ਹਾਂ, ਇਸ ਟਾਈਮ
ਠੀਕ ਹੈ ਜੀ। ਰੇਟ ਕਿਵੇਂ ਰਹੂਗਾ ਫੌਜੀ ਸਾਹਿਬ, ਅੱਜ ਆਪਾਂ ਰੇਟ ਦੀ ਗੱਲਬਾਤ ਕਰੀਏ?
ਰੇਟ ਵੀਰੇ ਆਹ ਦੋ ਪੀਸ ਛੱਡ ਕੇ ਇਹ ਸੋਲਾਂ ਸੋਲਾਂ ਹਜ਼ਾਰ ਰੁਪਏ ਦੇ ਨੇ ਦੋਨੇ।
ਹਾਂਜੀ, ਠੀਕ ਆ।
ਠੀਕ ਆ ਜੀ, ਮਿਤਸੂਬਿਸ਼ੀ ਦਾ ਔਰ ਇੱਕ ਟਨ ਦਾ।
ਇੱਕ ਟਨ ਦੇ ਨੇ।
ਬਾਕੀ ਜਿਹੜਾ ਇੱਕ ਟਨ ਦਾ ਗਾ ਉਹ ਚੌਦਾਂ ਹਜ਼ਾਰ ਰੁਪਏ ਦਾ ਗਾ ਦੂਜੀ ਕੰਪਨੀ ਦਾ।
ਹਾਂਜੀ, ਠੀਕ ਆ।
ਠੀਕ ਹੈ ਜੀ।
ਦੂਜੀ ਕੰਪਨੀ ਦਾ, ਠੀਕ ਆ।
ਹਾਂ, ਬਾਕੀ ਜਿਹੜਾ ਇੱਕ ਟਨ ਦਾ ਆ ਗਿਆ, ਸੌਰੀ ਡੇਢ ਟਨ ਦਾ, ਐਲ ਜੀ ਦਾ ਲੈ ਲਓ, ਵੋਲਟਾਸ ਦਾ ਲੈ ਲਓ, ਸੈਮਸੰਗ ਦਾ ਲੈ ਲਓ, ਸੋਲਾਂ ਹਜ਼ਾਰ ਰੁਪਏ ਰੇਟ ਆ ਆਪਣਾ, ਸੋਲਾਂ ਹਜ਼ਾਰ ਰੁਪਏ।
ਹਾਂਜੀ ਹਾਂਜੀ, ਸੋਲਾਂ ਹਜ਼ਾਰ ਰੁਪਏ ਰੇਟ। ਲੈ ਵੀ ਸਿਰਫ ਸੋਲਾਂ ਹਜ਼ਾਰ ਰੁਪਏ ਰੇਟ ਹੈਗਾ।
ਠੀਕ ਹੈ ਜੀ। ਔਰ ਜਿਹੜਾ ਦੋ ਟਨ ਦਾ ਗਾ ਉਹ ਅਠਾਰਾਂ ਹਜ਼ਾਰ ਰੁਪਈਆ ਦਾ, ਅਠਾਰਾਂ ਹਜ਼ਾਰ, ਜਿਹੜਾ ਮਰਜ਼ੀ ਲੈ ਜਾਓ, ਠੀਕ ਹੈ।
ਹਾਂਜੀ, ਅਠਾਰਾਂ ਹਜ਼ਾਰ ਰੁਪਈਆ। ਠੀਕ ਆ ਜੀ।
ਚੀਜ਼ ਦੀ ਗਾਰੰਟੀ ਆ ਆਪਣੀ ਕੰਪਰੈਸਰ ਦੀ ਇੱਕ ਸੀਜ਼ਨ ਦੀ, ਠੀਕ ਹੈ ਜੀ।
ਹਾਂ, ਇੱਕ ਸੀਜ਼ਨ ਦੀ।
ਚੈੱਕ ਕਰੋ, ਮਿਸਤਰੀ ਲਿਆਓ, ਜਿਹਨੂੰ ਮਰਜ਼ੀ ਚੈੱਕ ਕਰਾ ਕੇ ਤੁਸੀਂ ਲੈ ਸਕਦੇ ਹੋ।
ਠੀਕ ਆ। ਲੈ ਵੀ ਮਿੱਤਰੋ, ਤੁਸੀਂ ਆਪਦਾ ਮਿਸਤਰੀ ਲੈ ਕੇ ਆਓ ਤੇ ਚੈੱਕ ਕਰਾ ਕੇ ਫੇਰ ਲੈ ਕੇ ਜਾਓ ਹਨਾ।
ਹਾਂ, ਹੋਰ ਕੋਈ ਪੀਸ ਖੋਲਣਾ, ਮੈਂ ਪਿੱਛੋਂ ਖੋਲਦੇ ਨੇ ਆਪਾਂ ਐਂ ਵੀ ਹੋਰ ਵੀ ਅੱਗੇ ਬਹੁਤ ਹੈ ਨਾ, ਲੈ ਜਿਹੜਾ ਕਹੋਗੇ ਉਹ ਖੋਲ ਦੇਣਾ
ਹਾਂ, ਆ ਪਿੱਛੋਂ ਖੋਲ ਦਿੰਦਾ ਨਾ, ਕਈ ਵਾਰ ਹੁੰਦਾ ਵੀ ਅੱਗੇ ਵਾਲੇ ਉਹ ਰੱਖੇ ਹੋਣਗੇ। ਬੋਲੋ ਕਿਹੜਾ ਖੋਲਦੀ ਹੈ? ਆਹ ਖੋਲ ਦਿੰਦੇ, ਚਲੋ ਬੋਲਟਾ ਹੱਦਾ ਜੀ। ਜਮੀ ਨਵੇਂ ਵਰਗੇ ਏਸੀ ਆਏ ਨੇ ਐਤਕੀ ਤਾਂ ਜੀ। ਕੋਈ ਲਾਂਭਾ ਤਾਂ ਨਹੀਂ ਆਇਆ ਫੌਜੀ ਸਾਹਿਬ ਆਪਾਂ ਨੂੰ ਹਾਲ ਤੱਕ ਜੀ?
ਵੀਰੇ। ਅਜੇ ਤੱਕ ਤੇਰੇ ਸਾਹਮਣੇ ਪਿਛਲੀ ਵਾਰ ਵੀ ਵੀਡੀਓ ਪਾਈ ਸੀ, ਪੰਦਰਾਂ ਦਿਨ ਹੀ ਹੋਏ ਨੇ, ਪੰਜਾਹ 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 ਪੀਸ ਦੇ ਆਪਣੇ ਕੋਲੇ।
ਹਾਂਜੀ ਹਾਂਜੀ, ਪੰਦਰਾਂ ਦਿਨ ਹੀ ਹੋਏ ਨੇ।
ਲੈ ਦੇਖੋ,
ਸਹੀ ਗੱਲ ਹੈ ਜੀ। ਲੈ ਵੀ ਆਹ ਤਾਂ ਜਮੀ ਨਵਾਂ ਦੇਖ ਸਕਦੇ ਹੋ ਨਾ, ਦਿਖਾ ਦੇ ਸਮਾਰ ਕੇ ਬਈ, ਦੇਖ ਸਕਦੇ ਹੋ, ਜਮੀ ਨਵਾਂ ਏਸੀ ਹੈਗਾ।
ਔਰ ਫਾਈਵ ਸਟਾਰ ਨੇ,
ਹਾਂਜੀ, ਇਹ ਮਾਡਲ ਕਿੰਨੇ ਕਿੰਨੇ ਹੋਣਗੇ ਜੀ?
ਠੀਕ ਹੈ ਜੀ। ਮਾਡਲ ਵੀਰੇ ਇਹ 'ਚ ਤਾਂ ਮੈਨੂੰ ਲੱਗਦਾ ਬਾਈ, ਤੇਈ, ਇੱਕੀ, ਵੀਹ ਤਾਂ ਸ਼ਾਇਦ ਹੋਣਾ ਨਹੀਂਗਾ, ਇੱਕੀ, ਬਾਈ, ਤੇਈ, ਚੌਵੀ ਵੀ ਹੋ ਸਕਦਾ ਵਿੱਚ।
ਹਾਂ, ਯਾਨੀ ਕਿ ਬਈ ਲਗਭਗ ਸੱਤ ਅੱਠ ਮਹੀਨੇ ਚੱਲੇ ਹੋਏ ਨੇ, ਦੋ ਸੀਜ਼ਨ ਚੱਲੇ ਹੋਏ ਨੇ, ਦੋ ਦੋ ਸੀਜ਼ਨ ਵਾਲੇ ਏਸੀ ਨੇ ਬਈ ਹਨਾ, ਦੇਖ ਸਕਦੇ ਹੋ।
ਦੋ ਕੁ ਸੀਜ਼ਨ ਮੰਨ ਕੇ ਚਲੋ ਵੀ ਦੋ ਸੀਜ਼ਨ ਵਾਲੇ ਹੀ ਨੇ ਇਹ, ਠੀਕ ਹੈ ਜੀ।
ਆਪਾਂ ਆਈਏ ਕਿੱਥੇ ਜੀ ਜੇ ਆਪਾਂ ਆਉਣਾ ਹੋਵੇ?
ਹਾਂ ਵੀਰੇ, ਧੂਰੀ ਖਾਸ ਆ ਆਪਣਾ, ਜਦੋਂ ਧੂਰੀ ਤੋਂ ਆਪਾਂ ਸ਼ੇਰਪੁਰ ਨੂੰ ਜਾਂਦੇ ਆਂਗੇ, ਠੀਕ ਆ, ਘੇਰੂ ਤੋਂ ਪਹਿਲਾਂ ਆਪਣੀ ਦੁਕਾਨ ਆ ਗਈ ਐਚ ਪੀ ਕਾਰ ਬਾਜ਼ਾਰ ਤੇ ਐਚ ਪੀ ਇਲੈਕਟ੍ਰੋਨਿਕ ਦੀ ਦੁਕਾਨ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਖੁੱਲ੍ਹੀ ਰਹਿੰਦੀ ਹੈ ਦੁਕਾਨ, ਠੀਕ ਹੈ।
ਹੂੰ,
ਜਦੋਂ ਮਰਜ਼ੀ ਫੋਨ ਕਰਕੇ ਆ ਸਕਦੇ ਨੇ।
ਲੈ ਵੀ ਆ ਜਾਓ ਮਿੱਤਰੋ, ਜੇ ਕਿਸੇ ਨੂੰ ਵੀ ਪੁਰਾਣੇ ਏਸੀ ਚਾਹੀਦੇ ਹੋਣ ਤਾਂ ਤੁਸੀਂ ਲੈ ਕੇ ਜਾ ਸਕਦੇ ਹੋਗੇ।
ਲੇਕਿਨ ਨਾਮ ਨਾਮ ਪੁਰਾਣਿਆਂ ਦਾ, ਪਰ ਨਵਿਆਂ ਵਰਗੇ ਨੇ, ਠੀਕ ਹੈ।
ਇੱਕ ਨੰਬਰ ਕੁਆਲਿਟੀ ਹੋਊਗੀ, ਫੁੱਲ ਗਾਰੰਟੀ ਹੋਊਗੀ। ਅੱਛਾ ਜੀ, ਅੱਛਾ, ਉਹ ਨਵੇਂ ਵਰਗੇ ਨੇ, ਜਮੀ ਨਵੇਂ ਨੇ।
ਨਾਮ ਪੁਰਾਣੇ ਆ ਗਏ, ਜਮੀ ਨਵੇਂ। ਇੱਕ ਸਾਈਡ ਤੇ ਨਵਾਂ ਧਰ ਲਿਓ, ਇੱਕ ਸਾਈਡ ਤੇ ਧਰ ਲਿਓ, ਦੋਨਾਂ ਦਾ ਪਛਾਣ ਨਹੀਂ ਸਕਦਾ ਬੰਦਾ, ਠੀਕ ਹੈ ਜੀ।
ਹਾਂ ਹਾਂ, ਪਛਾਣ ਨਹੀਂ ਸਕਦੇ। ਲੈ ਮਿੱਤਰੋ ਆ ਜਾਓ, ਚੱਕ ਲਓ ਫੋਨ, ਸਕਰੀਨ ਦੇ ਉੱਪਰ ਨੰਬਰ ਹੈਗਾ। ਥੋੜੀ ਨੇ, ਛੇਤੀ ਆਓ ਤੇ ਛੇਤੀ ਲੈ ਜਾਓ।
ਹਾਂ।
ਧੰਨਵਾਦ।